ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਅਮਰੀਕਾ ਤੋਂ ਇੱਕ ਹੋਰ ਜਹਾਜ਼ ਜਿਹੜਾ ਉਹ ਭਾਰਤੀ ਗੈਰ ਕਾਨੂੰਨੀ ਤੌਰ ਤੇ ਜਿਹੜੇ ਅਮਰੀਕਾ 'ਚ ਰਹਿ ਰਹੇ ਆ, ਉਹਨਾਂ ਨੂੰ ਲੈ ਕੇ ਅੰਮ੍ਰਿਤਸਰ ਆ ਰਿਹਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖਾਸੇ ਨਾਰਾਜ਼ ਨਜ਼ਰ ਆਏ ਆ ਕਿ ਇਹ ਜਹਾਜ਼ ਜਿਹੜੇ ਆ ਇਹ ਬਾਰ-ਬਾਰ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਲੈਂਡ ਕੀਤੇ ਜਾ ਰਹੇ ਆ। ਇਹਦੇ ਨਾਲ ਹੀ ਦੂਜੀ ਬੜੀ ਅਹਿਮ ਖਬਰ ਉਹ ਇਹ ਹੈ ਕਿ ਜਥੇਦਾਰ ਅਕਾਲ ਤਖਤ ਰਘਬੀਰ ਸਿੰਘ ਹੋਣੀ ਇੱਕ ਦੋ ਦਿਨਾਂ ਦੇ ਵਿੱਚ ਭਾਰਤ ਪਹੁੰਚ ਰਹੇ ਆ ਔਰ ਸੰਭਾਵਨਾਵਾਂ ਨੇ ਕਿ ਭਾਰਤ ਪਹੁੰਚਦਿਆਂ ਹੀ ਉਹਨਾਂ ਦੀ ਜਿਹੜੀ ਪਹਿਲੀ ਮੁਲਾਕਾਤ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋਵੇਗੀ। ਉਹਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਕੁਝ ਇਦਾਂ ਦੇ ਸੰਕੇਤ ਦੇ ਰਹੇ ਹੈ ਕਿ ਸ਼ਾਇਦ ਉਹ ਕੋਈ ਸਿਆਸੀ ਪਾਰਟੀ ਜੁਆਇਨ ਕਰ ਲੈਣਗੇ ਜਾਂ ਫਿਰ ਉਹ ਸਿਆਸੀ ਅਖਾੜਿਆਂ ਦੇ ਵਿੱਚ ਦਿਖਾਈ ਦੇਣਗੇ। ਤੀਜੀ ਅਹਿਮ ਖਬਰ ਡੱਲਾ ਸਾਹਿਬ ਇਹ ਹੈ ਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ, ਹੁਣ ਉਹਨਾਂ ਦੇ ਖਿਲਾਫ ਕੁਝ ਐਸਜੀਪੀਸੀ ਮੈਂਬਰਸ ਨੇ ਜਿਹੜੇ ਬਗਾਵਤ ਕਰ ਦਿੱਤੀ ਹੈ, ਕਹਿੰਦੇ ਧਾਮੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ ਵੀ ਅੱਜ ਜਿਹੜਾ ਅਮਰੀਕਾ ਤੋਂ ਜਹਾਜ਼ ਆ ਰਿਹਾ, ਮਾਨ ਸਾਹਿਬ ਕਹਿੰਦੇ ਆ ਵੀ ਇਸ ਨੂੰ ਬਾਰ-ਬਾਰ ਅੰਮ੍ਰਿਤਸਰ ਦੇ ਵਿੱਚ ਕਿਉਂ ਲੈਂਡ ਕੀਤਾ ਜਾਂਦਾ? ਭਾਰਤ ਦੇ ਵੱਖ-ਵੱਖ ਸੂਬਿਆਂ ਚੋਂ ਲੋਕ ਜਿਹੜੇ ਆ ਉਹ ਅਮਰੀਕਾ 'ਚ ਗੈਰ ਕਾਨੂੰਨੀ ਤੌਰ ਤੇ ਰਹਿੰਦੇ ਆ, ਉੱਥੇ ਕਿਤੇ ਹੋਰ ਕਿਉਂ ਨਹੀਂ ਲੈਂਡ ਕੀਤਾ ਜਾਂਦਾ? ਜੀ ਡੱਲਾ ਸਾਹਿਬ।
ਦੇਖੋ, ਭਗਵੰਤ ਮਾਨ ਹੋਣੀ ਇੱਕ ਵਾਰ ਮੁੜ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੇ ਮੁੱਦਿਆਂ ਦੇ ਵਿੱਚ ਆਪ ਆ ਕੇ ਖੜੇ ਹੋ ਗਏ ਨੇ ਔਰ ਕੱਲ ਰਾਤ ਹੀ ਉਹ ਅੰਮ੍ਰਿਤਸਰ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਬਿਲਕੁਲ ਉਹਨਾਂ ਨੇ ਇੱਕ ਬਹੁਤ ਵੱਡਾ ਸਵਾਲ ਖੜਾ ਕੀਤਾ ਹੈ ਕਿ ਅੱਜ ਜਿਹੜਾ ਇੱਕ ਸੌ ਹੋਰ ਇੱਕ ਸੌ ਉੱਨੀ ਯਾਤਰੀਆਂ ਦਾ ਜਿਹੜਾ ਜਹਾਜ਼ ਅੱਜ ਅਮਰੀਕਾ ਦਾ ਆ ਰਿਹਾ, ਅਮਰੀਕਾ ਦੀ ਫੌਜ ਦਾ, ਇਹ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕਿਉਂ ਹੋ ਰਿਹਾ? ਇਹ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਵੀ ਆਪਾਂ ਇਹ ਗੱਲ ਚੱਕੀ ਸੀ ਜਦੋਂ ਪਹਿਲਾ ਜਹਾਜ਼ ਅੰਮ੍ਰਿਤਸਰ ਆਇਆ ਸੀ ਕਿ ਇਹ ਜਹਾਜ਼ ਦਿੱਲੀ ਜਾਂ ਦੇਸ਼ ਦੀਆਂ ਕਿਸੇ ਹੋਰ ਏਅਰਪੋਰਟਾਂ ਤੇ ਕਿਉਂ ਨਹੀਂ ਜਾ ਰਹੇ, ਇਹ ਪੰਜਾਬ ਕਿਉਂ ਆ ਰਿਹਾ ਹੈ? ਅੱਜ ਦੂਜਾ ਜਹਾਜ਼ ਆਉਣਾ ਹੈ ਔਰ ਇਹ ਵੀ ਸੰਭਾਵਨਾ ਹੈ ਕਿ ਕੱਲ ਤੀਜਾ ਜਹਾਜ਼ ਵੀ ਆਵੇ। ਔਰ ਅੱਜ ਇਹ ਵੀ ਗੱਲ ਭਗਵੰਤ ਮਾਨ ਹੋਣਾ ਨੇ ਕੱਲ ਚੱਕੀ ਕਿ ਅਸੀਂ ਗ੍ਰਹਿ ਮੰਤਰਾਲੇ ਨੂੰ ਔਰ ਐਵੀਏਸ਼ਨ ਮਿਨਿਸਟਰੀ ਨੂੰ ਵੀ ਪੰਜਾਬ ਸਰਕਾਰ ਵੱਲੋਂ ਅਸੀਂ ਇਹ ਲਿਖਾਂਗੇ। ਔਰ ਕਾਰਨ ਮੈਂ ਪੁੱਛਣਾ ਵੀ ਚਾਹੁੰਦਾ, ਉਹ ਕਹਿੰਦੇ ਕਿ ਸਰਕਾਰ ਦੱਸੇ ਭਾਰਤ ਦੀ ਕਿ ਇਹਦਾ ਕਾਰਨ ਕੀ ਹੈ ਕਿ ਇਹ ਜਹਾਜ਼ ਫੌਜ ਵਾਲਾ ਅੰਮ੍ਰਿਤਸਰ ਸਾਹਿਬ ਆ ਰਿਹਾ, ਜਦਕਿ ਜਦੋਂ ਪੰਜਾਬ ਦੀ ਸਰਕਾਰ ਵੱਲੋਂ ਵਾਰ-ਵਾਰ ਮੰਗ ਕੀਤੀ ਜਾਂਦੀ ਹੈ ਕਿ ਸਾਨੂੰ ਅੰਤਰਰਾਸ਼ਟਰੀ ਹਵਾਈ ਉਡਾਨਾਂ ਇੱਥੋਂ ਸ਼ੁਰੂ ਕਰਾਈਆਂ ਜਾਣ, ਉਸ ਵੇਲੇ ਸਾਨੂੰ ਇਹ ਮਨਜ਼ੂਰੀਆਂ ਨਹੀਂ ਮਿਲਦੀਆਂ।
ਹੁਣ ਭਗਵੰਤ ਮਾਨ ਹੋਣੀ ਕੱਲ ਰਾਤੀ ਆ ਗਏ। ਅੱਜ ਜਿਹੜੇ ਇਸ ਜਹਾਜ਼ ਦੇ ਯਾਤਰੀ ਹੋਣਗੇ, ਉਹਨਾਂ ਦੇ ਵਿੱਚੋਂ ਜਿਹੜੇ ਪੰਜਾਬੀ ਹੋਣਗੇ, ਉਹਨਾਂ ਨੂੰ ਭਗਵੰਤ ਮਾਨ ਖੁਦ ਰਿਸੀਵ ਕਰਨਗੇ। ਔਰ ਕਿਤੇ ਨਾ ਕਿਤੇ ਕੱਲ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹਨਾਂ ਸਾਰਿਆਂ ਦੀ ਰੀਹੈਬਿਲਿਟੇਸ਼ਨ ਦੀ, ਇਹਨਾਂ ਦੇ ਪੁਨਰ ਉਥਾਨ ਦੇ ਅਸੀਂ ਯਤਨ ਕਰਾਂਗੇ। ਔਰ ਭਗਵੰਤ ਮਾਨ ਨੇ ਸਿੱਧੇ ਸਿੱਧੇ BJP ਤੇ ਇਲਜ਼ਾਮ ਲਾਏ ਨੇ ਕਿ ਪੰਜਾਬ ਨੂੰ ਬਦਨਾਮ ਕਰਨ ਲਈ ਜਾਣਬੁੱਝ ਕੇ ਇਹਨਾਂ ਜਹਾਜ਼ਾਂ ਨੂੰ ਪੰਜਾਬ 'ਚ ਉਤਰਵਾਇਆ ਜਾ ਰਿਹਾ ਹੈ ਤਾਂ ਕਿ ਪੂਰੇ ਦੇਸ਼ 'ਚ ਇਹ ਸੁਨੇਹਾ ਜਾਵੇ ਕਿ ਸਿਰਫ ਪੰਜਾਬੀ ਗੈਰ ਕਾਨੂੰਨੀ ਤਰੀਕੇ ਨਾਲ ਦੂਜੇ ਮੁਲਕਾਂ 'ਚ ਪ੍ਰਵਾਸ ਕਰਨ ਜਾਂਦੇ ਨੇ। ਜਦਕਿ ਜਿਹੜਾ ਪਿੱਛੇ ਵੀ ਜਹਾਜ਼ ਆਇਆ, ਉਹਦੇ 'ਚ ਹਰਿਆਣੇ ਦੇ ਵੀ ਤੇਤੀ ਸੀ, ਗੁਜਰਾਤ ਦੇ ਵੀ ਤੀਹ ਤੇਤੀ ਉਹਦੇ ਵਿੱਚ ਵਿਅਕਤੀ ਸੀਗੇ। ਔਰ ਹੁਣ ਵੀ ਜਿਹੜਾ ਆ ਰਿਹਾ, ਭਾਵੇਂ ਇਹਦੇ 'ਚ ਪੰਜਾਬੀਆਂ ਦੀ ਗਿਣਤੀ ਵੱਧ ਹੋ ਸਕਦੀ ਹੈ, ਪਰ ਦੂਜੇ ਸੂਬਿਆਂ ਦੇ ਯਾਤਰੀ ਵੀ ਇਹਦੇ ਵਿੱਚ ਮੌਜੂਦ ਨੇ। ਸੋ ਇਹ ਵੱਡੇ ਪੱਧਰ ਤੇ ਭਗਵੰਤ ਮਾਨ ਨੇ ਮੁੱਦਾ ਚੱਕਿਆ, BJP ਤੋਂ ਸਵਾਲ ਕੀਤਾ ਔਰ ਪੰਜਾਬ ਦੀ BJP ਦੀ ਲੀਡਰਸ਼ਿਪ ਨੂੰ ਵੀ ਇਹ ਗੱਲ ਜ਼ਰੂਰ ਕੇਂਦਰ ਤੋਂ ਪੁੱਛਣੀ ਚਾਹੀਦੀ ਹੈ ਕਿ ਆਖਰ ਇਹ ਜਹਾਜ਼ ਪੰਜਾਬ ਦੇ ਵਿੱਚ ਹੀ ਲੈਂਡ ਕਿਉਂ ਹੋ ਰਹੇ ਨੇ, ਕੀ ਸੱਚਮੁੱਚ ਇਹਦੇ ਪਿੱਛੇ ਕੋਈ ਵੱਖਰੀ ਮਨਸ਼ਾ ਹੈ? ਇੱਕ ਸਵਾਲ ਹੋਰ ਹੈ ਸੰਦੀਪ ਜੀ, ਇਸ ਵਾਰ ਦੇਖੋ ਸਾਡੇ ਪ੍ਰਧਾਨ ਮੰਤਰੀ ਅਮਰੀਕਾ 'ਚ ਨੇ, ਟਰੰਪ ਔਰ narinder modi ਉਹਨਾਂ ਨੇ ਸਾਂਝੀ ਰੈਲੀ ਨੂੰ ਸੰਬੋਧਨ ਕੀਤਾ ਔਰ ਬਹੁਤ ਵੱਡੇ ਪੱਧਰ ਤੇ narinder modi ਦਾ ਦਖਲ ਹੈ ਅਮਰੀਕਾ ਦੇ ਭਾਰਤੀਆਂ ਦੇ ਵਿੱਚ ਔਰ ਉਹ ਪਸੰਦ ਕਰਦੇ ਨੇ narinder modi ਨੂੰ ਵੀ। ਔਰ ਕਿਤੇ ਨਾ ਕਿਤੇ narinder modi ਔਰ ਟਰੰਪ ਦੀ ਦੋਸਤੀ ਦਾ ਵੋਟਾਂ 'ਚ ਟਰੰਪ ਨੂੰ ਵੀ ਫਾਇਦਾ ਮਿਲਿਆ। ਲੇਕਿਨ ਹੁਣ ਸਵਾਲ ਇਹ ਹੈ ਕਿ ਜਦੋਂ ਪਿਛਲੀ ਵਾਰੀ ਇਹ ਜਹਾਜ਼ ਆਇਆ ਤੇ ਉਹਦੇ ਵਿੱਚ ਜਿਹੜੇ ਭਾਰਤੀ ਸੀ ਉਹਨਾਂ ਦੇ ਹੱਥ ਕੜੀਆਂ ਲੱਗੀਆਂ ਹੋਈਆਂ ਸੀ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ, ਜਿਹੜਾ ਜਹਾਜ਼ ਅੱਜ ਆਏਗਾ, ਕਿ ਇਸ ਜਹਾਜ਼ ਤੇ ਵੀ ਸਾਡੇ ਭਾਰਤੀਆਂ ਦੇ ਹੱਥ ਕੜੀਆਂ ਲਾ ਕੇ ਲੈ ਕੇ ਆਏਗੀ ਅਮਰੀਕਾ ਦੀ ਫੌਜ, ਜਾਂ ਇਸ ਵਾਰ ਉਹ ਸਧਾਰਨ ਯਾਤਰੀਆਂ ਦੀ ਤਰ੍ਹਾਂ ਆਉਣਗੇ? ਉਂਝ ਇਹ ਸਵਾਲ ਉਸੇ ਤਰ੍ਹਾਂ ਖੜੇ ਨੇ ਕਿ ਭਾਰਤ ਦੀ ਸਰਕਾਰ ਨੇ ਇਤਰਾਜ਼ ਕਿਉਂ ਨਹੀਂ ਕੀਤਾ ਕਿ ਤੁਸੀਂ ਸਾਡੇ ਭਾਰਤੀਆਂ ਨੂੰ ਫੌਜ ਦੇ ਜਹਾਜ਼ਾਂ 'ਚ ਨਾ ਭੇਜੋ, ਭਾਰਤ ਸਰਕਾਰ ਕੋਈ ਜਹਾਜ਼ ਉਪਲਬਧ ਕਰਾ ਕੇ ਦਿੰਦੀ, ਜਾਂ ਜਿਹੜੀ ਕਮਰਸ਼ੀਅਲ ਫਲਾਈਟ ਆਉਂਦੀ ਹੈ ਉਹਨਾਂ ਦੇ ਵਿੱਚ ਇਹ ਯਾਤਰੀ ਨੇ ਜਿਹੜੇ ਇਹ ਵਾਪਸ ਆਉਂਦੇ, ਜਿਹੜੇ ਇਹ ਸਾਡੇ ਪੰਜਾਬੀ ਨੇ ਤੇ ਭਾਰਤੀ ਨੇ। ਇਸ ਕਰਕੇ ਜਦੋਂ ਹੀ ਅੱਜ ਇਹ ਫਲਾਈਟ ਲੈਂਡ ਹੋਏਗੀ ਸੰਦੀਪ ਜੀ, ਇਸ ਫਲਾਈਟ ਦੇ ਲੈਂਡ ਹੋਣ ਦੇ ਨਾਲ ਸਾਨੂੰ ਕਈ ਨਵੀਆਂ ਗੱਲਾਂ ਨੇ ਜਿਹੜੀਆਂ ਪਤਾ ਲੱਗਣਗੀਆਂ। ਔਰ ਭਗਵੰਤ ਮਾਨ ਦਾ ਜਿਹੜਾ ਸਟੈਂਡ ਹੈ, ਜੋ ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਉਹਦੇ ਉੱਪਰ ਜ਼ਰੂਰ ਪੰਜਾਬ ਦੇ ਲੋਕ ਵੀ ਸਵਾਲ ਪੁੱਛ ਰਹੇ ਨੇ ਕਿ ਕੇਂਦਰ ਸਰਕਾਰ ਜ਼ਰੂਰ ਇਹਦੇ ਤੇ ਪੂਰੀ ਕਲੈਰਿਟੀ ਦੇਵੇ। ਤੇ ਇੱਥੇ ਛੋਟਾ ਜਿਹਾ ਬਿਆਨ ਇੱਕ ਭਗਵੰਤ ਮਾਨ ਉਹਨਾਂ ਦਾ ਅਸੀਂ ਸੁਣਾ ਵੀ ਦਿੰਦੇ ਹਾਂ, ਕੱਲ ਜਿਹੜਾ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਦਿੱਤਾ।
ਤਾਂ ਪਹਿਲਾ ਜਹਾਜ਼ ਉਹਨਾਂ ਨੇ ਅੰਮ੍ਰਿਤਸਰ ਲਾਇਆ। ਤੁਸੀਂ ਉਸ ਵੇਲੇ ਮੀਡੀਆ ਸਾਰੇ ਮੌਜੂਦ ਸੀ ਅੰਮ੍ਰਿਤਸਰ ਸਾਹਿਬ।
ਜਿਹਦੇ ਵਿੱਚ ਤੇਤੀ ਗੁਜਰਾਤ ਦੇ ਸੀ, ਤੇਤੀ ਹਰਿਆਣੇ ਦੇ ਸੀ, ਤੀਹ ਪੰਜਾਬ ਦੇ ਸੀ, ਦੋ ਮਹਾਰਾਸ਼ਟਰ ਦੇ ਸੀ, ਇੱਕ ਮੇਰੇ ਖਿਆਲ ਚ ਉੱਤਰਾਖੰਡ ਦੇ ਸੀ ਜਾਂ ਉੱਤਰਾਖੰਡ। ਚਲੋ, ਪਹਿਲਾ ਜਹਾਜ਼ ਉਹਨਾਂ ਲਾ ਲਿਆ, ਪਤਾ ਨਹੀਂ ਕੀ ਕ੍ਰਾਈਟੇਰੀਆ। ਹੁਣ ਦੂਜਾ ਜਹਾਜ਼ ਆ ਰਿਹਾ ਜੀ। ਦੂਜਾ ਜਹਾਜ਼ ਵੀ ਕਹਿੰਦੇ ਅੰਮ੍ਰਿਤਸਰ ਉਤਰੂਗਾ ਜੀ ਕੱਲ ਨੂੰ। ਕਿਉਂ ਜੀ? ਅੰਮ੍ਰਿਤਸਰ ਚੁਣਨ ਦਾ ਕ੍ਰਾਈਟੇਰੀਆ ਦੱਸੇ ਮੈਨੂੰ ਕੇਂਦਰ ਸਰਕਾਰ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਵਿਦੇਸ਼ ਮੰਤਰਾਲਾ। ਅੰਮ੍ਰਿਤਸਰ ਨੂੰ ਕਿਉਂ ਚੁਣਦੇ ਹੋ ਤੁਸੀਂ? ਬਦਨਾਮ ਕਰਨ ਵਾਸਤੇ ਚੁਣਦੇ ਹੋ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਚੁਣਦੇ ਹੋ ਤੁਸੀਂ।
ਹੁਣ ਡੱਲਾ ਸਾਹਿਬ, ਆਪਾਂ ਅਗਲੀ ਖਬਰ ਵੱਲ ਵਧਦੇ ਹਾਂ, ਜਿਹਦੇ ਵਿੱਚ ਰਘਬੀਰ ਸਿੰਘ ਜਿਹੜੇ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਭਾਰਤ ਆਉਣਗੇ ਤੇ ਉਹਨਾਂ ਦੀ ਜਿਹੜੀ ਮੁਲਾਕਾਤ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋਵੇਗੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਜਿਹੜਾ ਉਹ ਲਾਂਭੇ ਕਰ ਦਿੱਤਾ ਗਿਆ, ਉਹਨਾਂ ਨੂੰ ਲਾਹ ਦਿੱਤਾ ਗਿਆ। ਜੀ ਡੱਲਾ ਸਾਹਿਬ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਕਿਸੇ ਵੇਲੇ ਵੀ ਭਾਰਤ ਲੈਂਡ ਹੋ ਸਕਦੇ ਨੇ, ਕਿਸੇ ਵੇਲੇ ਵੀ। ਉਹ ਅੱਜ ਵੀ ਆ ਸਕਦੇ ਨੇ, ਉਹ ਕੱਲ੍ਹ ਵੀ ਆ ਸਕਦੇ ਨੇ। ਔਰ ਇਹ ਪਤਾ ਲੱਗਿਆ ਸੂਤਰਾਂ ਤੋਂ, ਇਹ ਖਬਰਾਂ ਨੇ ਕਿ ਗਿਆਨੀ ਰਘਬੀਰ ਸਿੰਘ ਸਿੱਧੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਪਹਿਲਾਂ ਮੁਲਾਕਾਤ ਕਰਨਗੇ, ਕਿਉਂਕਿ ਪਹਿਲਾਂ ਵੀ ਗਿਆਨੀ ਰਘਬੀਰ ਸਿੰਘ ਨੇ ਸਖਤ ਇਤਰਾਜ਼ ਪ੍ਰਗਟ ਕੀਤਾ। ਇੱਕ ਦੋ ਦਿਨ ਪਹਿਲਾਂ ਉਹਨਾਂ ਦੇ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਕਿ ਉਹ ਇਸ ਗੱਲ ਤੋਂ ਨਾਰਾਜ਼ ਨੇ ਜਿਸ ਤਰ੍ਹਾਂ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਮੁਖੀ ਦੇ ਅਹੁਦੇ, ਜਥੇਦਾਰ ਦੇ ਅਹੁਦੇ ਤੋਂ ਹਟਾਇਆ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਤਰ੍ਹਾਂ ਜਥੇਦਾਰ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ ਜ਼ਲੀਲ ਕਰਕੇ ਹਟਾਉਣਾ ਸਹੀ ਨਹੀਂ ਹੈ। ਸੋ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਜਿਹੜੇ ਸ਼ਬਦ ਨੇ, ਜਿਹੜੇ ਉਹਨਾਂ ਦੇ ਭਾਵ ਨੇ, ਸੰਕੇਤ ਨੇ, ਉਹ ਸਾਫ਼ ਨੇ ਕਿ ਉਹ ਨਾਖੁਸ਼ ਨੇ, ਕਿਤੇ ਨਾ ਕਿਤੇ ਉਹ ਨਾਰਾਜ਼ ਨੇ, ਔਰ ਇਸੇ ਕਰਕੇ ਉਹ ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨਾਲ ਮੀਟਿੰਗ ਕਰ ਸਕਦੇ ਨੇ ਤਾਂ ਕਿ ਪੂਰੀਆਂ ਜਿਹੜੀਆਂ ਤਾਜ਼ਾ ਸਥਿਤੀਆਂ ਨੇ ਉਹਦੇ ਤੋਂ ਉਹ ਜਾਣੂ ਹੋ ਸਕਣ। ਹੁਣ ਜਥੇਦਾਰ ਰਘਬੀਰ ਸਿੰਘ ਪਹਿਲਾਂ ਵੀ ਇਹ ਕਹਿ ਚੁੱਕੇ ਨੇ, ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਪਹਿਲਾਂ ਅਸਤੀਫਾ ਸੌਂਪਿਆ ਸੀ ਤਾਂ ਜਥੇਦਾਰ ਰਘਬੀਰ ਸਿੰਘ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਐਸਜੀਪੀਸੀ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕਰੇ। ਲੇਕਿਨ ਬਾਅਦ ਦੇ ਵਿੱਚ ਐਸਜੀਪੀਸੀ ਨੇ ਜਾਂਚ ਕਮੇਟੀ ਬਣਾਈ, ਜਿਹੜੀ ਮਹੀਨਾ ਪਹਿਲਾਂ ਉਹਨੂੰ ਸਮਾਂ ਦਿੱਤਾ ਗਿਆ, ਫਿਰ ਸਮਾਂ ਦਿੱਤਾ ਗਿਆ, ਤੇ ਉਸ ਜਾਂਚ ਕਮੇਟੀ ਨੇ ਆਪਣੀ ਰਿਪੋਰਟ 'ਚ ਕਿਤੇ ਨਾ ਕਿਤੇ ਇਹ ਸਿਫਾਰਿਸ਼ ਕਰ ਦਿੱਤੀ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਣਾ ਚਾਹੀਦਾ। ਸੋ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਹੁਣ ਜਥੇਦਾਰ ਰਘਬੀਰ ਸਿੰਘ ਕੀ ਆ ਕੇ ਕੋਈ ਵੱਡਾ ਫੈਸਲਾ ਤਾਂ ਨਹੀਂ ਲੈ ਲੈਣਗੇ? ਇਹਦੇ ਉੱਪਰ ਵੀ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਆਪਣੀ ਜਿਹੜੀ ਇੱਕ ਮਜ਼ਬੂਤੀ ਨਾਲ ਜਥੇਦਾਰ ਸਾਹਿਬਾਨ ਆਪਸ 'ਚ ਖੜੇ ਸੀ, ਸੋ ਜਿਹੜੀ ਆਪਸੀ ਸਾਂਝ ਹੈ, ਧਾਰਮਿਕ ਸਾਂਝ ਹੈ, ਉਹਦਾ ਪ੍ਰਗਟਾਵਾ ਗਿਆਨੀ ਰਘਬੀਰ ਸਿੰਘ ਕਿਵੇਂ ਕਰਨਗੇ? ਕੀ ਉਹ ਸਿੱਧੇ ਤੌਰ ਤੇ ਖੁਦ ਅਸਤੀਫਾ ਤਾਂ ਨਹੀਂ ਦੇ ਦੇਣਗੇ, ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ ਨੇ, ਭਾਵੇਂ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਹੈ ਤੇ ਭਾਵੇਂ ਦੋ ਦਸੰਬਰ ਦੇ ਹੁਕਮ ਹੁਕਮਾਂ ਦੀ ਤਮੀਲ ਨੂੰ ਲੈ ਕੇ ਹੈ। ਜੀ ਸੰਦੀਪ।
ਔਰ ਡੱਲਾ ਸਾਹਿਬ, ਇੱਥੇ ਸਵਾਲ ਇੱਕ ਇਹ ਵੀ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਜਦੋਂ ਵੱਖ-ਵੱਖ ਇਹ ਮੰਚ ਦੇ ਉੱਤੇ ਜਾਂਦੇ ਆ ਤੇ ਸੰਕੇਤ ਇਦਾਂ ਦੇ ਆ ਰਹੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹ ਹੁਣ ਮੁਕੰਮਲ ਤੌਰ ਦੇ ਉੱਤੇ ਸਿਆਸਤ ਦੇ ਵਿੱਚ ਵੀ ਐਂਟਰੀ ਕਰ ਸਕਦੇ ਆ, ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਆ, ਉਹ ਕਹਿੰਦੇ ਆ ਵੀ ਜੇ ਭਗੌੜੇ ਦਲ ਵਾਲੇ ਮੇਰੇ ਪੈਰਾਂ ਦੇ ਹੇਠ ਸਿਆਸੀ ਜ਼ਮੀਨ ਧਰਨਗੇ ਤਾਂ ਮੈਂ ਸਲੂਟ ਕਰਦਾ। ਹੁਣ ਪਹਿਲਾਂ ਤੇ ਡੱਲਾ ਸਾਹਿਬ ਇਹ ਵੀ ਜਾਣਨਾ ਚਾਹੁੰਦੇ ਆ ਵੀ ਉਹ ਭਗੌੜਾ ਦਲ ਕਿਹਨੂੰ ਕਹਿ ਰਹੇ ਆ, ਉਹ ਬਾਗੀ ਧੜੇ ਦੀ ਗੱਲ ਕਰ ਰਹੇ ਆ ਜਾਂ ਫਿਰ ਉਹਨਾਂ ਦਾ ਇਸ਼ਾਰਾ ਕਿੱਧਰ ਹੈ?
ਨਹੀਂ ਦੇਖੋ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਇਸ਼ਾਰਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਆਗੂਆਂ ਦੇ ਖਿਲਾਫ ਹੀ ਹੈ ਜਿਨ੍ਹਾਂ ਦੇ ਖਿਲਾਫ ਉਹ ਸ਼ੁਰੂ ਤੋਂ ਨੈਤਿਕ ਤੌਰ ਦੇ ਉੱਤੇ ਵੱਖਰੀ ਵਿਚਾਰਧਾਰਾ ਨਾਲ ਖੜੇ ਨੇ, ਔਰ ਉਹਨਾਂ ਉਹਨਾਂ ਅਕਾਲੀ ਦਲ ਦੇ ਆਗੂਆਂ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਇਸ਼ਾਰਾ ਹੈ ਜਿਨ੍ਹਾਂ ਤੇ ਉਹ ਇਲਜ਼ਾਮ ਲਾਉਂਦੇ ਨੇ ਕਿ ਉਹ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਸਪਸ਼ਟ ਤੌਰ ਤੇ ਕੱਲ ਜਦੋਂ ਪੱਤਰਕਾਰ ਉਹਨਾਂ ਨੂੰ ਪੁੱਛ ਰਹੇ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਮੇਰਾ ਆਪਣਾ ਤਾਂ ਸਿਆਸਤ ਦੇ ਵਿੱਚ ਆਉਣ ਦਾ ਕੋਈ ਇਰਾਦਾ ਨਹੀਂ, ਪਰ ਜੇ ਭਗੌੜੇ ਦਲ ਵਾਲੇ ਜਿਹੜੇ ਜਿਨ੍ਹਾਂ ਜਿਨ੍ਹਾਂ ਅਕਾਲੀ ਦਲ ਦੇ ਲੀਡਰਾਂ ਤੋਂ ਉਹ ਨਾਰਾਜ਼ ਨੇ, ਉਹਨਾਂ ਨੂੰ ਭਗੌੜਾ ਦਲ ਅੱਜ ਕੱਲ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ। ਉਹ ਕਹਿੰਦੇ ਜੇ ਭਗੌੜੇ ਦਲ ਵਾਲੇ ਸਿਆਸਤ ਦੀ ਜ਼ਮੀਨ ਮੇਰੇ ਪੈਰਾਂ ਹੇਠ ਧੱਕਣਗੇ ਤੇ ਫਿਰ ਉਹਨਾਂ ਨੂੰ ਸਲੂਟ ਹੈ। ਮਤਲਬ ਇੱਕ ਗੱਲ ਸੰਦੀਪ ਜੀ, ਮੈਂ ਇਹ ਮੰਨ ਕੇ ਚੱਲ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸਿਆਸਤ ਦੇ ਵਿੱਚ ਆਉਣਾ ਹੀ ਪੈਣਾ ਹੈ, ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਦੋਂ ਤੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮਾਮਲੇ ਦੇ ਵਿੱਚ ਸਿਆਸਤ ਭਖੀ ਹੈ, ਜਦੋਂ ਤੋਂ ਇੱਕ ਇੱਕ ਕਰਕੇ ਉਹਨਾਂ ਦੇ ਕਲਿੱਪ ਬਾਹਰ ਆ ਰਹੇ ਨੇ। ਦੇਖੋ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਉਹਨਾਂ ਦੀ ਪੇਸ਼ੀ ਸੀ, ਉਸ ਤੋਂ ਬਾਅਦ ਜਿਸ ਤਰ੍ਹਾਂ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਕਲਿੱਪ, ਸਿਲੈਕਟਡ ਕਲਿੱਪ ਆਏ, ਜਿਹਦੇ ਵਿੱਚ BJP ਨਾਲ ਸੰਬੰਧਿਤ ਉਹਨਾਂ ਦੇ ਸਵਾਲ ਸੀ, ਇਸ ਤਰ੍ਹਾਂ ਦੀਆਂ ਗੱਲਾਂ ਆਈਆਂ। ਔਰ ਫਿਰ ਜਦੋਂ ਉਹ ਦਿੱਲੀ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਉਹਨਾਂ ਨੂੰ ਮਨਜਿੰਦਰ ਸਿੰਘ ਸਿਰਸਾ ਉਹਨਾਂ ਨੂੰ ਮਿਲਦੇ ਨੇ, ਕਿਉਂਕਿ ਉਹ ਸ਼੍ਰੀ ਰਕਾਬਗੰਜ ਸਾਹਿਬ ਗੁਰਦੁਆਰਾ ਵਿਖੇ ਗਏ ਸੀ ਗਿਆਨੀ ਹਰਪ੍ਰੀਤ ਸਿੰਘ ਇੱਕ ਧਾਰਮਿਕ ਸਮਾਗਮ 'ਚ, ਤੇ ਮਨਜਿੰਦਰ ਸਿੰਘ ਸਿਰਸਾ ਜਿੱਤਣ ਤੋਂ ਬਾਅਦ ਜਦੋਂ ਉੱਥੇ ਗਏ ਤੇ ਇੱਕ ਤਸਵੀਰ ਆਈ ਮਨਜਿੰਦਰ ਸਿੰਘ ਸਿਰਸਾ ਔਰ ਗਿਆਨੀ ਹਰਪ੍ਰੀਤ ਸਿੰਘ ਦੀ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਸਾਫ਼ ਕਹਿ ਦਿੱਤਾ ਕਿ ਮੈਂ ਉਹਨਾਂ ਨੂੰ ਸਰੋਪਾ ਨਹੀਂ ਪਾਇਆ, ਪਰ ਸਵਾਲ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਸੁਖਬੀਰ ਬਾਦਲ ਦੇ ਵਿਆਹ 'ਚ ਕਿੰਨੇ BJP ਦੇ ਲੀਡਰ ਗਏ, ਉਹ ਕਹਿੰਦੇ ਮੈਂ ਅਗਰ ਕਿਸੇ ਇੱਕ ਅੱਧੇ ਲੀਡਰ ਨੂੰ ਮਿਲਿਆ ਤੇ ਉਹਨੂੰ ਮੁੱਦਾ ਬਣਾ ਲਿਆ ਜਾਂਦਾ ਹੈ। ਇੱਕ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਜਦੋਂ ਤੋਂ ਉਹਨਾਂ ਦੇ ਇੱਕ ਇੱਕ ਕਰਕੇ ਕਲਿੱਪ ਆਏ, ਜਦੋਂ ਤੋਂ ਉਹਨਾਂ ਦੇ ਖਿਲਾਫ ਐਸਜੀਪੀਸੀ ਨੇ ਤਿੰਨ ਮੈਂਬਰੀ ਕਮੇਟੀ ਬਣਾਈ, ਉਸ ਵੇਲੇ ਤੋਂ ਹੀ ਮੈਂ ਸੰਦੀਪ ਜੀ ਤੁਹਾਨੂੰ ਲਗਾਤਾਰ ਕਹਿ ਰਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਕੋਲੇ ਇੱਕੋ ਇੱਕ ਰਾਹ ਬਚਿਆ ਕਿ ਉਹ ਧਰਮ ਦੀ ਸਿਆਸਤ ਕਰਨਗੇ, ਉਹ ਰਾਜਨੀਤੀ ਵੀ ਕਰ ਸਕਦੇ ਨੇ, ਪੋਲੀਟੀਕਲ ਪਾਰਟੀ ਦੇ ਵਿੱਚ ਵੀ ਉਹ ਸ਼ਾਮਲ ਹੋ ਸਕਦੇ ਨੇ। ਔਰ ਅਗਰ ਇਹ ਮਾਮਲਾ ਇਹ ਵੀ ਇਹਦੇ 'ਚ ਵੀ ਕੋਈ ਮੈਂ ਰਾਏ ਵੱਖਰੀ ਨਹੀਂ ਰੱਖਦਾ ਕਿ ਇੱਕ ਵੇਲਾ ਆਵੇ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਚੋਣਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ sukhbir singh badal ਦੇ ਸਾਹਮਣੇ ਖੜੇ ਹੋਣ। ਇਹ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ ਇਹ ਗੱਲਾਂ ਆਮ ਹੋ ਜਾਂਦੀਆਂ ਨੇ।
ਪਰ ਡੱਲਾ ਸਾਹਿਬ, ਇੱਥੇ ਇੱਕ ਸਵਾਲ ਹੋਰ ਵੀ ਹੈ। ਇਹ ਗੱਲ ਬਖੂਬੀ ਸਾਰੇ ਲੋਕ ਜਾਣਦੇ ਆ, ਖਾਸ ਤੌਰ ਤੇ ਜਿਹੜੇ ਸਿਆਸੀ ਸਮਝ ਰੱਖਦੇ ਆ, ਬਈ ਅੱਜ ਤੱਕ ਜਿਹੜੀ ਮੁਹੱਬਤ ਜਾਂ ਜਿਹੜਾ ਸਮਰਥਨ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਮਿਲਿਆ, ਉਹ ਕਿਸੇ ਹੋਰ ਅਕਾਲੀ ਦਲ ਨੂੰ ਨਹੀਂ ਮਿਲਿਆ। ਭਾਵਾਂ ਕਿ ਕੁਝ ਸਮੇਂ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਸਰਪ੍ਰਸਤ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਨੇ ਵੀ ਕੁਝ ਸੀਟਾਂ ਹਾਸਲ ਕੀਤੀਆਂ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ ਵੀ, ਉਸ ਤੋਂ ਬਾਅਦ ਵੀ ਉਹ ਮੈਂਬਰ ਪਾਰਲੀਮੈਂਟ ਰਹੇ ਤੇ ਬਾਈ ਦੀਆਂ ਜਿਹੜੀਆਂ ਜ਼ਿਮਨੀ ਚੋਣਾਂ ਸੀ। ਪਰ ਕੀ ਹਰਪ੍ਰੀਤ ਸਿੰਘ ਵਾਸਤੇ ਇਹ ਜਿਹੜਾ ਸਿਆਸੀ ਸਫ਼ਰ ਹੈ ਇਹ ਸੁਖਾਲਾ ਰਹੂਗਾ? ਲੋਕਾਂ ਦਾ ਸਮਰਥਨ, ਲੋਕਾਂ ਦੀ ਮੁਹੱਬਤ ਉਹਨਾਂ ਨੂੰ ਮਿਲੂਗੀ ਅਗਰ ਉਹ ਸਿਆਸਤ ਦੇ ਪਿੜ ਵਿੱਚ ਆਉਂਦੇ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਮਹੱਤਵਪੂਰਨ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਕਿਸ ਰੂਪ 'ਚ ਸਿਆਸਤ 'ਚ ਸ਼ਾਮਲ ਹੁੰਦੇ ਨੇ। ਪਹਿਲਾਂ ਅਸੀਂ ਇਹ ਦੇਖੀਏ ਕਿ ਸੱਤ ਮੈਂਬਰੀ ਕਮੇਟੀ ਦਾ ਰੌਲਾ ਬਹੁਤ ਵੱਡਾ ਖੜਾ ਹੈ। ਸੱਤ ਮੈਂਬਰੀ ਕਮੇਟੀ ਸੋਲਾਂ ਤਰੀਕ ਨੂੰ ਉਹ ਕਹਿੰਦੇ ਅਸੀਂ ਆਰ ਪਾਰ ਕਰ ਦੇਣਾ। ਮੈਨੂੰ ਇਹ ਲੱਗਦਾ ਹੈ ਕਿ ਪਿਛਲੀਆਂ ਮੀਟਿੰਗਾਂ ਦੇ ਵਿੱਚ ਵੀ ਜਿਵੇਂ ਭੂੰਦੜ ਸਾਹਿਬ ਵੀ ਨਹੀਂ ਗਏ ਮੀਟਿੰਗ ਦੇ ਵਿੱਚ, ਮੈਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਸੱਤ ਮੈਂਬਰੀ ਕਮੇਟੀ ਨੂੰ ਜ਼ਿਆਦਾ ਤਵੱਜੋ ਨਹੀਂ ਦੇ ਰਿਹਾ। ਮੈਨੂੰ ਇਹ ਲੱਗਦਾ ਹੈ ਕਿਉਂਕਿ ਪਿਛਲੀ ਮੀਟਿੰਗ 'ਚ ਬਲਵਿੰਦਰ ਸਿੰਘ ਭੂੰਦੜ ਨਹੀਂ ਗਏ। ਹੁਣ ਸਵਾਲ ਇਹ ਹੈ ਕਿ ਜੇ ਸੱਤ ਮੈਂਬਰੀ ਕਮੇਟੀ ਨੂੰ ਅਕਾਲੀ ਦਲ ਇਨ ਬਿਨ ਮਾਨਤਾ ਨਹੀਂ ਦੇ ਰਿਹਾ, ਤਾਂ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਕਈ ਮੈਂਬਰ ਨੇ ਉਹ ਸੋਲਾਂ ਤਰੀਕ ਨੂੰ ਇਹ ਫੈਸਲਾ ਕਰ ਸਕਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਨੂੰ ਇਨ ਬਿਨ ਨਹੀਂ ਮੰਨਿਆ, ਅਸੀਂ ਇਹ ਫੈਸਲਾ ਕਰਦੇ ਹਾਂ ਕਿ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਨੂੰ ਹੁਕਮ ਦੇਣ, ਸਾਨੂੰ ਕਮੇਟੀ ਦੇ ਤੌਰ ਤੇ ਹੁਕਮ ਦੇਣ, ਕਿਉਂਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਲਗਾਤਾਰ ਕਹਿ ਰਹੇ ਨੇ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਤੇ ਉਹ ਮੈਂਬਰ ਪੁੱਛਣਗੇ ਕਿ ਜਥੇਦਾਰ ਸਾਹਿਬ ਅਗਰ ਕਮੇਟੀ ਕਾਇਮ ਹੈ ਤੇ ਸ਼੍ਰੋਮਣੀ ਅਕਾਲੀ ਦਲ ਸਾਨੂੰ ਇਨ ਬਿਨ ਮੰਨ ਨਹੀਂ ਰਿਹਾ, ਤੇ ਹੁਣ ਸਾਡੇ ਲਈ ਕੀ ਹੁਕਮ ਹੈ? ਇਹ ਵੀ ਹੋ ਸਕਦਾ ਹੈ ਕਿ ਉਹ ਸ਼ਿਕਾਇਤ ਦੇ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪਹੁੰਚਣ ਕਿ ਤੁਹਾਡੇ ਹੁਕਮਾਂ ਦੇ ਨਾਲ ਸਾਡੀ ਕਮੇਟੀ ਬਣਾਈ ਗਈ ਸੀ ਤੇ ਸਾਡੀ ਕਮੇਟੀ ਦੇ ਨਾਲ ਮੀਟਿੰਗ ਕਰਨ ਦੇ ਲਈ ਬਲਵਿੰਦਰ ਸਿੰਘ ਭੂੰਦੜ ਆਏ ਨਹੀਂ, ਜਾਂ ਸਾਡੀ ਕਮੇਟੀ ਨੂੰ ਅਕਾਲੀ ਦਲ ਨੇ ਤਵੱਜੋ ਨਹੀਂ ਦਿੱਤੀ ਤੇ ਆਪਣੇ ਪੱਧਰ ਤੇ ਉਹਨਾਂ ਨੇ ਜਿਹੜੀ ਮੈਂਬਰਸ਼ਿਪ ਹੈ ਉਹ ਕੀਤੀ ਜਾ ਰਹੀ ਹੈ। ਔਰ ਅਗਰ ਸੋਲਾਂ ਤਰੀਕ ਨੂੰ ਇਹ ਫੈਸਲਾ ਹੁੰਦਾ ਹੈ ਕੋਈ ਮੰਗ ਪੱਤਰ ਦੇਣ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ, ਜਾਂ ਨਾਰਾਜ਼ਗੀ ਪੱਤਰ ਦੇਣ ਦਾ, ਜਾਂ ਸ਼ਿਕਾਇਤ ਸੌਂਪਣ ਦਾ, ਤੇ ਵੀਹ ਤਰੀਕ ਨੂੰ ਤਾਂ ਅਕਾਲੀ ਦਲ ਆਪਣੀ ਮੈਂਬਰਸ਼ਿਪ ਖਤਮ ਕਰ ਰਿਹਾ ਹੈ। ਅਗਰ ਸੋਲਾਂ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਂ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰ, ਗੁਰਪ੍ਰਤਾਪ ਸਿੰਘ ਵਡਾਲਾ, ਇਹ ਸਾਰੇ ਕੋਈ ਸ਼ਿਕਾਇਤ ਪੱਤਰ ਵੀ ਸੌਂਪਦੇ ਨੇ ਜਾਂ ਕੋਈ ਬੇਨਤੀ ਪੱਤਰ ਸੌਂਪਦੇ ਨੇ, ਤੇ ਗਿਆਨੀ ਰਘਬੀਰ ਸਿੰਘ ਹੁਣਾਂ ਕੋਲੇ ਫਿਰ ਕਿਹੜੇ-ਕਿਹੜੇ ਰਸਤੇ ਰਹਿ ਜਾਂਦੇ ਨੇ, ਮੈਂ ਇਹਦੇ ਤੇ ਗੱਲ ਕਰਦਾ। ਪਹਿਲੀ ਤਾਂ ਗੱਲ, ਕੀ ਗਿਆਨੀ ਰਘਬੀਰ ਸਿੰਘ ਇਸ ਸੱਤ ਮੈਂਬਰੀ ਕਮੇਟੀ ਨੂੰ ਰੱਦ ਕਰ ਦੇਣਗੇ? ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਕੀ ਉਹ ਇਸ ਤਰ੍ਹਾਂ ਰੱਦ ਕੀਤਾ ਜਾ ਸਕਦਾ ਹੈ? ਕੀ ਗਿਆਨੀ ਰਘਬੀਰ ਸਿੰਘ ਜਦੋਂ ਇਹ ਦੇਖਣਗੇ ਕਿ ਸੱਤ ਮੈਂਬਰੀ ਕਮੇਟੀ ਇਨ ਬਿਨ ਮੰਨੀ ਨਹੀਂ ਗਈ, ਮੈਂ ਬਾਰ-ਬਾਰ ਕਿਹਾ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਕੀ ਗਿਆਨੀ ਰਘਬੀਰ ਸਿੰਘ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਨਵੇਂ ਸਿਰੇ ਤੋਂ ਬੁਲਾਉਣਗੇ? ਉਹ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾ ਕੇ ਗਿਆਨੀ ਰਘਬੀਰ ਸਿੰਘ ਨਵੇਂ ਸਿਰੇ ਤੋਂ ਕਿਸ ਤਰ੍ਹਾਂ ਦੇ ਫੈਸਲੇ ਕਰ ਸਕਦੇ ਨੇ, ਇਹਦੇ ਉੱਪਰ ਵੀ ਬਹੁਤ ਕੁਝ ਹੈ, ਬਹੁਤ ਕੁਝ ਨਿਰਭਰ ਕਰਦਾ ਹੈ। ਔਰ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਇਹ ਮੰਗ ਵੀ ਕਰ ਸਕਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਜਾਂ ਸਿੰਘ ਸਾਹਿਬਾਨਾਂ ਤੋਂ ਕਿ ਸਾਨੂੰ ਅਕਾਲੀ ਦਲ ਨੇ ਇਨ ਬਿਨ ਪ੍ਰਵਾਨ ਨਹੀਂ ਕੀਤਾ, ਤੁਸੀਂ ਸਾਨੂੰ ਮਨਜ਼ੂਰੀ ਦਿਓ ਜਾਂ ਸਾਨੂੰ ਹੁਕਮ ਦਿਓ, ਅਸੀਂ ਆਪਣੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰੀਏ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਮੈਂਬਰਸ਼ਿਪ ਸ਼ੁਰੂ ਕੀਤੀ ਹੋਈ ਹੈ, ਉਹ ਕਹਿੰਦੇ ਅਸੀਂ ਵੀਹ ਤਰੀਕ ਨੂੰ ਮੈਂਬਰਸ਼ਿਪ ਖਤਮ ਕਰ ਦੇਣੀ ਹੈ ਤੇ ਇੱਕ ਮਾਰਚ ਨੂੰ ਪ੍ਰਧਾਨ ਚੁਣ ਦੇਣਾ ਹੈ। ਹੁਣ ਜੇ ਜਥੇਦਾਰ ਸਾਹਿਬ ਸੱਤ ਮੈਂਬਰੀ ਕਮੇਟੀ ਨੂੰ ਹੀ ਸੰਦੀਪ ਜੀ ਕਹਿ ਦੇਣ ਕਿ ਠੀਕ ਹੈ, ਅਗਰ ਉਹ ਗਰੁੱਪ, ਉਹ ਧੜਾ ਤੁਹਾਡੇ ਨਾਲ ਤੁਹਾਨੂੰ ਸ਼ਾਮਲ ਕਰਨ ਚ ਰਾਜ਼ੀ ਨਹੀਂ, ਇਨ ਬਿਨ ਪ੍ਰਵਾਨ ਨਹੀਂ ਕਰਦਾ ਜਾਂ ਤੁਹਾਡੀ ਆਪਸ 'ਚ ਸਹਿਮਤੀ ਨਹੀਂ ਬਣਦੀ, ਤੇ ਤੁਸੀਂ ਵੀ ਆਪਣੀ ਭਰਤੀ ਸ਼ੁਰੂ ਕਰੋ। ਇਹਦਾ ਮਤਲਬ ਹੈ ਅਗਰ ਸੱਤ ਮੈਂਬਰੀ ਕਮੇਟੀ ਨੂੰ ਵੀ ਭਰਤੀ ਸ਼ੁਰੂ ਕਰਨ ਦੇ ਹੁਕਮ ਹੋ ਗਏ ਤੇ ਸੱਤ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕਰ ਲਈ, ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਕਿਹੜੀ ਭਰਤੀ ਨੂੰ ਅਸਲ ਮੰਨਿਆ ਜਾਏਗਾ? ਫਿਰ ਇਹ ਇੱਕ ਨਵੀਂ ਤਰ੍ਹਾਂ ਦਾ ਵਿਵਾਦ, ਪੰਥਕ ਵਿਵਾਦ ਸ਼ੁਰੂ ਹੋ ਸਕਦਾ ਹੈ। ਇਸ ਕਰਕੇ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਸੰਦੀਪ ਜੀ ਜਿਹੜੀ ਅਕਾਲੀ ਸਿਆਸਤ ਹੈ ਉਹਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਆਉਣੇ ਨੇ। ਔਰ ਇਹ ਵੀ ਹੋ ਸਕਦਾ ਜਿਵੇਂ ਮੈਂ ਪਹਿਲਾਂ ਕਿਹਾ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾ ਕੇ ਗਿਆਨੀ ਰਘਬੀਰ ਸਿੰਘ ਨਵਾਂ ਹੁਕਮ ਦੇ ਦੇਣ, ਸੱਤ ਮੈਂਬਰੀ ਕਮੇਟੀ ਨੂੰ ਭੰਗ ਕਰ ਦੇਣ, ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਨ ਦਾ ਹੁਕਮ ਦੇ ਦੇਣ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਨਵੇਂ ਸਿਰੇ ਤੋਂ ਤਲਬ ਕਰ ਲੈਣ। ਇਹ ਵੀ ਸੰਭਵ ਹੈ ਕਿ ਅਗਰ ਸੱਤ ਮੈਂਬਰੀ ਕਮੇਟੀ ਕੋਈ ਸ਼ਿਕਾਇਤ ਸੌਂਪੇ, ਕਿਉਂਕਿ ਇਹ ਸ਼ਿਕਾਇਤ ਸੌਂਪ ਸਕਦੇ ਆ, ਇਹ ਇਹ ਮੰਗ ਕਰ ਸਕਦੇ ਨੇ ਕਿ ਅਕਾਲੀ ਦਲ ਦੇ ਕੁਝ ਲੀਡਰਾਂ ਨੇ ਸ਼੍ਰੀ
ਦੇਖੋ ਦੇਖੋ ਡੱਲਾ ਸਾਹਿਬ,
ਡੱਲਾ ਸਾਹਿਬ, ਆਪਾਂ ਉੱਥੇ ਹੀ ਆ ਗਏ ਕਿ ਇਹ ਮੰਗ ਉੱਠ ਪਈ ਹੈ, ਕੁਝ ਐਸਜੀਪੀਸੀ ਦੇ ਮੈਂਬਰ ਇਹ ਗੱਲ ਕਰ ਰਹੇ ਆ ਕਿ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਤਾਂ ਕਹਿੰਦੇ ਤੁਸੀਂ ਲੈ ਹੀ ਲਓ ਨਾ। ਤੁਸੀਂ ਬਿਲਕੁਲ ਦਰੁਸਤ ਗੱਲ ਕਰ ਰਹੇ ਹੋ। ਹੁਣ ਇਹ ਮੰਗ ਵੀ ਪੈਰਲਲ ਜਿਹੜੀ ਹੈ ਇਹ ਉੱਠ ਰਹੀ ਹੈ ਵੀ ਧਾਮੀ ਸਾਹਿਬ ਦਾ ਅਸਤੀਫਾ ਲਓ, ਤੇ ਜੇਕਰ ਜਥੇਦਾਰ ਸਾਹਿਬ ਇਹਦੇ ਉੱਤੇ ਗੌਰ ਕਰਦੇ ਆ ਵੀ ਧਾਮੀ ਸਾਹਿਬ ਦਾ ਅਸਤੀਫਾ ਜਾਂ ਉਹਨਾਂ ਤੋਂ ਤਲਬ ਕਰਕੇ ਉਹਨਾਂ ਤੋਂ ਸਵਾਲ ਜਵਾਬ ਹੁੰਦੇ ਆ, ਤਾਂ ਫਿਰ ਸਥਿਤੀ ਕੀ ਬਣਦੀ ਹੈ ਜੀ? ਜੇ ਧਾਮੀ ਸਾਹਿਬ ਨੂੰ ਵੀ ਤਲਬ ਕਰ ਲਿਆ ਜਾਂਦਾ ਵੀ ਤੁਸੀਂ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਰਨੀ ਸੀਗੀ, ਤੁਸੀਂ ਉਹਦੇ ਮੁਖੀ ਸੀਗੇ, ਤੁਸੀਂ ਕਿਉਂ ਨਹੀਂ ਸੱਤ ਮੈਂਬਰੀ ਕਮੇਟੀ ਦਾ ਤੇ ਅਕਾਲੀ ਦਲ ਦਾ ਆਪਸ ਦੇ ਵਿੱਚ ਜਿਹੜੀ ਇਕਸੁਰਤਾ ਕਰਾ ਸਕੇ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ। ਕੁਝ ਐਸਜੀਪੀਸੀ ਮੈਂਬਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧ ਵਾਲੇ ਨੇ, ਜਿਹੜੇ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਦੂਸਰੇ ਉਲਟ ਗਰੁੱਪ ਦੇ ਨੇ, ਕਈ ਐਸਜੀਪੀਸੀ ਮੈਂਬਰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਸਮਰਥਕ ਨੇ, ਕਈ ਐਸਜੀਪੀਸੀ ਮੈਂਬਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਤੋਂ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਕਰਨ ਦੇ ਤਰੀਕੇ ਤੋਂ ਨਾਖੁਸ਼ ਨੇ, ਵਿਚਾਰਧਾਰਾ ਦੇ ਨਾਲ ਤਾਂ ਉਹ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਲੋਕ ਮੰਗ ਕਰ ਰਹੇ ਨੇ ਕਿ ਹਰਜਿੰਦਰ ਸਿੰਘ ਧਾਮੀ ਨੂੰ ਵੀ ਅਸਤੀਫਾ ਦੇ ਦੇਣਾ ਚਾਹੀਦਾ। ਦੇਖੋ, ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਉਸ ਦਿਨ ਕਿਹਾ ਸੀ ਕਿ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਸੱਦਿਆ ਗਿਆ ਵੀ ਤੁਸੀਂ ਮੀਟਿੰਗ 'ਚ ਆਓ, ਤੇ ਕੀ ਉਸ ਤੋਂ ਬਾਅਦ ਬਲਵਿੰਦਰ ਸਿੰਘ ਭੂੰਦੜ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਮੀਟਿੰਗ ਦੀ ਜਾਣਕਾਰੀ ਨਹੀਂ ਹੈ।
ਡੱਲਾ ਸਾਹਿਬ, ਡੱਲਾ ਸਾਹਿਬ ਗੁਸਤਾਖੀ ਮਾਫ, ਇਹਦੇ ਵਿੱਚ ਇੱਕ ਹੋਰ ਬੜੀ ਦਿਲਚਸਪ ਗੱਲ ਹੈ। ਅਕਾਲੀ ਦਲ ਦੇ ਇੱਕ ਬੁਲਾਰੇ ਇਹ ਗੱਲ ਕਹਿ ਰਿਹਾ ਵੀ ਭੂੰਦੜ ਸਾਹਿਬ ਨੇ ਤੇ ਇੰਨੀ ਗੱਲ ਕਹੀ ਸੀਗੀ ਵੀ ਤੁਸੀਂ ਸਾਡੇ ਆਫਿਸ ਆ ਜਾਓ ਅਕਾਲੀ ਦਲ ਦੇ। ਹੁਣ ਅਗਰ ਭੂੰਦੜ ਸਾਹਿਬ ਨੇ ਇਹ ਗੱਲ ਕਹੀ ਸੀ ਤੇ ਫਿਰ ਧਾਮੀ ਸਾਹਿਬ ਨੇ ਉਦਣ ਇਹ ਗੱਲ ਮੀਡੀਆ 'ਚ ਕਿਉਂ ਨਹੀਂ ਦੱਸੀ?
ਦੇਖੋ, ਬਿਲਕੁਲ ਹੁਣ ਹਰ ਕੋਈ ਆਪਣੇ ਹਿਸਾਬ ਨਾਲ ਪੂਰੀਆਂ ਸਥਿਤੀਆਂ ਨੂੰ ਨਰੇਟ ਕਰ ਰਿਹਾ, ਪੂਰੀਆਂ ਸਥਿਤੀਆਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਕੁਝ ਐਸਜੀਪੀਸੀ ਮੈਂਬਰ ਨੇ ਜਿਹੜੇ, ਅਗਰ ਉਹ ਇਹ ਚਾਹੁੰਦੇ ਨੇ, ਉਹਨਾਂ ਦਾ ਉਹਨਾਂ ਦੀ ਮੰਗ ਹੈ ਕਿ ਹੁਣ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਦੇਣ। ਦੇਖੋ, ਇਹ ਗੱਲ ਨੈਤਿਕਤਾ ਦੀ ਹੁੰਦੀ ਹੈ, ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਤੈਅ ਕਰਨਾ ਕਿ ਉਹਨਾਂ ਨੇ ਅਸਤੀਫਾ ਦੇਣਾ ਹੈ ਜਾਂ ਉਹਨਾਂ ਨੇ ਬਤੌਰ ਪ੍ਰਧਾਨ ਕੰਮ ਕਰਨਾ ਹੈ। ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਿਉਂਕਿ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਮੁਖੀ ਥਾਪਿਆ ਸੀ ਸੱਤ ਮੈਂਬਰੀ ਕਮੇਟੀ ਦਾ, ਉਹ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਸੱਦ ਕੇ ਪੁੱਛ ਸਕਦੇ ਨੇ ਕਿ ਸੱਤ ਮੈਂਬਰੀ ਕਮੇਟੀ ਦੀ ਪ੍ਰਵਾਨਗੀ ਕਿਉਂ ਨਹੀਂ ਹੋ ਰਹੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੂਰੀ ਦੀ ਪੂਰੀ ਕਮੇਟੀ ਨੂੰ ਸੱਦ ਸਕਦੇ ਨੇ, ਸੱਤਾਂ ਮੈਂਬਰਾਂ ਨੂੰ ਸੱਦ ਸਕਦੇ ਨੇ ਕਿ ਤੁਹਾਡੇ ਨਾਲ ਗੱਲਬਾਤ ਸ਼੍ਰੋਮਣੀ ਅਕਾਲੀ ਦਲ ਦੇ ਕਿਹੜੇ-ਕਿਹੜੇ ਲੀਡਰਾਂ ਨੇ ਕੀਤੀ, ਕੀ ਕੀ ਉਸ ਗੱਲਬਾਤ ਦਾ ਏਜੰਡਾ ਰਿਹਾ, ਉਹ ਗੱਲਬਾਤ ਕਿੱਥੇ ਖੜੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਸਾਰੇ ਅਧਿਕਾਰ ਨੇ, ਉਹ ਸਾਰਿਆਂ ਤੋਂ ਪੁੱਛ ਸਕਦੇ ਨੇ। ਪਰ ਸਵਾਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ ਤਾਂ ਸਮੁੱਚੇ ਤੌਰ ਤੇ ਸੱਤ ਮੈਂਬਰੀ ਕਮੇਟੀ ਦੇ ਨਾਲ ਕੋਈ ਵੀ ਬੈਠਕ ਨਹੀਂ ਕੀਤੀ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜੀ ਬਣਾਈ ਗਈ ਸੱਤ ਮੈਂਬਰੀ ਕਮੇਟੀ ਹੈ, ਉਹਦੇ ਨਾਲ ਅਗਰ ਅਕਾਲੀ ਦਲ ਦੀ ਲੀਡਰਸ਼ਿਪ ਕੋਈ ਮੀਟਿੰਗ ਹੀ ਨਹੀਂ ਕਰਦੀ, ਤੇ ਫਿਰ ਗਿਆਨੀ ਰਘਬੀਰ ਸਿੰਘ ਉਹਨਾਂ ਕੋਲੇ ਕਿਹੜੇ-ਕਿਹੜੇ ਰਾਹ ਬਚਦੇ ਨੇ?
ਉਹ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝੇ ਕੀਤੇ ਨੇ।
ਡੱਲਾ ਸਾਹਿਬ, ਇੱਕ ਗੱਲ ਹੋਰ ਚਰਚਾ ਜਿਹੜੀ ਹੈ ਉਹ ਜ਼ੋਰ ਫੜ ਰਹੀ ਹੈ ਕਿ ਬਾਗੀ ਧੜੇ ਵੱਲੋਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਸਤਾਰਾਂ ਜਾਂ ਅਠਾਰਾਂ ਜਾਂ ਉੱਨੀ ਤਰੀਕ ਨੂੰ ਇੱਕ ਮੀਟਿੰਗ ਕੀਤੀ ਜਾ ਰਹੀ ਹੈ। ਇੱਕ ਵੱਡੇ ਆਗੂ ਦੇ ਘਰ ਇਹ ਮੀਟਿੰਗ ਹੋਏਗੀ, ਉਹਦੇ ਵਿੱਚ ਮਤਾ ਬਣਾਇਆ ਜਾਏਗਾ, ਉਹਦੇ ਵਿੱਚ ਕੁਝ ਡਿਸੀਜਨ ਲਿਆ ਜਾਏਗਾ ਤੇ ਉਹਨਾਂ ਦਾ ਵੀ ਇਰਾਦਾ ਇਹੀ ਹੈ ਵੀ ਜੋ ਅਸੀਂ ਫੈਸਲੇ ਕਰਾਂਗੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਵਾਂਗੇ। ਹੁਣ ਬਾਗੀ ਧੜਾ ਵੀ ਜਿਹੜਾ ਉਹ ਸਰਗਰਮ ਹੋ ਗਿਆ, ਕਿਉਂਕਿ ਬਾਗੀ ਧੜਾ ਆਪਣਾ ਚੁੱਲ੍ਹਾ ਚੌਂਕਾ ਸਮੇਟ ਚੁੱਕਾ, ਪਰ ਉਹਨਾਂ ਨੂੰ ਵੀ ਕੋਈ ਥਾਂ ਟਿਕਾਣਾ ਅਜੇ ਨਹੀਂ ਮਿਲ ਰਿਹਾ।
ਦੇਖੋ, ਜਿਹੜੀ ਸੁਧਾਰ ਲਹਿਰ ਬਣਾਈ ਗਈ ਸੀ ਬਾਗੀ ਧੜੇ ਦੇ ਕੁਝ ਆਗੂਆਂ ਵੱਲੋਂ, ਉਹ ਉਹਨਾਂ ਨੇ ਖਤਮ ਕਰ ਦਿੱਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਜਥੇਦਾਰ ਸਾਹਿਬ ਦੇ ਹੁਕਮਾਂ ਤੇ। ਹੁਣ ਸੋਲਾਂ ਤਰੀਕ ਤੋਂ ਬਾਅਦ, ਸੋਲਾਂ ਤਰੀਕ ਦਾ ਆਪਣਾ ਫੈਸਲਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਬੇਨਤੀ ਦੇ ਕੇ ਜਾਂ ਸ਼ਿਕਾਇਤ ਪੱਤਰ ਸੌਂਪ ਕੇ ਅਗਲੇ ਦਿਨਾਂ 'ਚ ਸਤਾਰਾਂ, ਅਠਾਰਾਂ, ਉੱਨੀ ਨੂੰ ਜਿਹੜੇ ਉਹ ਲੀਡਰ ਨੇ ਜਿਹੜੇ ਸੁਧਾਰ ਲਹਿਰ ਦੇ ਨਾਲ ਜੁੜੇ ਰਹੇ, ਜਿਹੜੇ ਸੱਤ ਮੈਂਬਰੀ ਕਮੇਟੀ ਦੇ ਆਗੂ ਨੇ, ਉਹ ਨਿਸ਼ਚਿਤ ਤੌਰ ਤੇ ਕੋਈ ਮੀਟਿੰਗ ਕਰਕੇ ਅਗਲੀ ਰੂਪਰੇਖਾ ਬਣਾ ਸਕਦੇ ਨੇ। ਇਹ ਵੀ ਸੰਭਵ ਹੈ ਕਿ ਸੱਤ ਮੈਂਬਰੀ ਕਮੇਟੀ ਔਰ ਸੁਧਾਰ ਲਹਿਰ ਵਾਲੇ ਲੀਡਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮੁੜ ਸਮਾਂ ਮੰਗਣ, ਉਹਨਾਂ ਨਾਲ ਮੁਲਾਕਾਤ ਆ, ਇਹ ਵੀ ਗੱਲ ਸੰਭਵ ਹੈ। ਸੱਤ ਮੈਂਬਰੀ ਕਮੇਟੀ ਵੀ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਮਿਲਣ ਦੇ ਲਈ ਸਮਾਂ ਮੰਗ ਸਕਦੀ ਹੈ ਸੋਲਾਂ ਤਰੀਕ ਨੂੰ। ਸੋ ਸੋਲਾਂ ਤਰੀਕ ਤੋਂ ਬਾਅਦ ਦੇ ਜਿਹੜੇ ਅਗਲੇ ਦੋ ਤਿੰਨ ਦਿਨ ਨੇ ਉਹ ਬਹੁਤ ਅਹਿਮ ਨੇ ਅਕਾਲੀ ਸਿਆਸਤ ਦੇ ਵਿੱਚ। ਔਰ ਜਿੱਥੋਂ ਤੱਕ ਗੱਲ ਰਹੀ ਗਿਆਨੀ ਹਰਪ੍ਰੀਤ ਸਿੰਘ ਦੀ ਸਿਆਸਤ ਦੀ, ਸੁਧਾਰ ਲਹਿਰ ਦੇ ਲੀਡਰ, ਸੱਤ ਮੈਂਬਰੀ ਕਮੇਟੀ ਦੇ ਲੀਡਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਮੈਂਬਰ ਗਿਆਨੀ ਹਰਪ੍ਰੀਤ ਸਿੰਘ ਨਾਲ ਖੁੱਲ੍ਹ ਕੇ ਖੜ ਸਕਦੇ ਨੇ। ਔਰ ਹੁਣ ਨਿਰਭਰ ਇਹ ਕਰਦਾ ਹੈ ਕਿ ਗਿਆਨੀ ਰਘਬੀਰ ਸਿੰਘ ਦਾ ਆਖਰੀ ਫੈਸਲਾ ਕੀ ਹੁੰਦਾ ਹੈ। ਇਹ ਵੀ ਹੋ ਸਕਦਾ ਹੈ ਕਿ ਗਿਆਨੀ ਰਘਬੀਰ ਸਿੰਘ ਖੁਦ ਅਸਤੀਫਾ ਦੇ ਜਾਣ, ਨੰਬਰ ਇੱਕ। ਨੰਬਰ ਦੋ, ਇਹ ਹੋ ਸਕਦਾ ਹੈ ਗਿਆਨੀ ਰਘਬੀਰ ਸਿੰਘ ਸੱਤ ਮੈਂਬਰੀ ਕਮੇਟੀ ਨੂੰ ਹੁਕਮ ਦੇਣ ਕਿ ਤੁਸੀਂ ਆਪਣੇ ਪੱਧਰ ਤੇ ਭਰਤੀ ਪ੍ਰਕਿਰਿਆ ਸ਼ੁਰੂ ਕਰੋ। ਇਹ ਵੀ ਹੋ ਸਕਦਾ ਹੈ ਗਿਆਨੀ ਰਘਬੀਰ ਸਿੰਘ ਸੱਤ ਮੈਂਬਰੀ ਕਮੇਟੀ ਨੂੰ ਰੱਦ ਕਰ ਦੇਣ। ਇਹ ਵੀ ਹੋ ਸਕਦਾ ਹੈ ਗਿਆਨੀ ਰਘਬੀਰ ਸਿੰਘ ਇੱਕ ਵਾਰ ਫੇਰ ਅਪੀਲ ਕਰਨ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਤੁਸੀਂ ਸੱਤ ਮੈਂਬਰੀ ਕਮੇਟੀ ਨਾਲ ਮੀਟਿੰਗ ਕਰੋ, ਹੁਕਮ ਕਰਨ ਕਿ ਸੱਤ ਮੈਂਬਰੀ ਕਮੇਟੀ ਨਾਲ ਮੀਟਿੰਗ ਕਰੋ ਔਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਦੀ ਨਿਗਰਾਨੀ 'ਚ ਇਹਨਾਂ ਨੂੰ ਸ਼ਾਮਲ ਕਰੋ। ਪਰ ਅਕਾਲੀ ਦਲ ਜਿਸ ਸਥਿਤੀ 'ਚ ਖੜਿਆ ਹੈ, ਉਹ ਵੀਹ ਦਸੰਬਰ ਨੂੰ ਆਪਣੀ ਭਰਤੀ ਖਤਮ ਕਰਨ ਵਾਲਾ ਹੈ। ਬਿਆਨਾਂ ਤੋਂ ਲੱਗਦਾ ਨਹੀਂ ਕਿ ਅਕਾਲੀ ਦਲ ਦੀ ਵੀਹ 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 ਫਰਵਰੀ ਤੋਂ ਅਕਾਲੀ ਦਲ ਦੇ ਲੀਡਰਾਂ ਦੀ ਬਿਆਨਬਾਜ਼ੀ ਤੋਂ ਲੱਗਦਾ ਨਹੀਂ ਕਿ ਉਹ ਭਰਤੀ ਰੱਦ ਕਰਨਗੇ, ਕਿ ਉਹ ਨਵੇਂ ਸਿਰੇ ਤੋਂ ਭਰਤੀ ਕਰਨਗੇ। ਇਸ ਕਰਕੇ ਇਹ ਜਿਹੜਾ ਸੰਕਟ ਹੈ, ਇਹਦਾ ਹੱਲ ਗਿਆਨੀ ਰਘਬੀਰ ਸਿੰਘ ਜਾਂ ਪੰਜ ਸਿੰਘ ਸਾਹਿਬਾਨਾਂ ਦੇ ਫੈਸਲੇ ਨਾਲ ਨਿਕਲਣਾ ਹੈ। ਹੁਣ ਪੰਜ ਸਿੰਘ ਸਾਹਿਬਾਨ ਇਕੱਠੇ ਹੋ ਕੇ ਨਵਾਂ ਫੈਸਲਾ ਸੁਣਾਉਂਦੇ ਨੇ ਜਾਂ ਗਿਆਨੀ ਰਘਬੀਰ ਸਿੰਘ ਆਪਣੇ ਪੱਧਰ ਤੇ ਸੱਤ ਮੈਂਬਰੀ ਕਮੇਟੀ ਨੂੰ ਕੋਈ ਨਵਾਂ ਹੁਕਮ ਦਿੰਦੇ ਨੇ, ਇਹ ਸਾਰਾ ਕੁਝ ਅਗਲੇ ਦੋ ਚਾਰ ਦਿਨਾਂ ਦੇ ਵਿੱਚ ਸਾਫ਼ ਹੋ ਜਾਣਾ ਹੈ ਸੰਦੀਪ ਜੀ। ਔਰ ਸਾਰੀ ਸਿਆਸਤ ਹੁਣ ਇੱਥੇ ਆ ਕੇ ਟਿਕੀ ਹੈ ਕਿ ਗਿਆਨੀ ਰਘਬੀਰ ਸਿੰਘ ਵੀ ਸਾਨੂੰ ਸਿਆਸੀ ਚਿਹਰੇ ਦੇ ਤੌਰ ਤੇ ਨਜ਼ਰ ਆਉਣਗੇ। ਔਰ ਮੈਨੂੰ ਇਹ ਲੱਗਦਾ ਅਗਰ ਅਗਰ ਗਿਆਨੀ ਹਰਪ੍ਰੀਤ ਹੋਣਾਂ ਨੂੰ ਸੁਧਾਰ ਲਹਿਰ ਵਾਲਿਆਂ ਨੇ, ਸੱਤ ਮੈਂਬਰੀ ਕਮੇਟੀ ਨੇ ਜਾਂ ਅਕਾਲੀ ਦਲ ਦੇ ਨਾਰਾਜ਼ ਆਗੂਆਂ ਨੇ ਆਪਣਾ ਲੀਡਰ ਮੰਨ ਲਿਆ, ਤੇ ਗਿਆਨੀ ਹਰਪ੍ਰੀਤ ਸਿੰਘ, ਕਿਉਂਕਿ ਉਹ ਪਿੰਡ-ਪਿੰਡ ਜਾ ਰਹੇ ਨੇ, ਸਮਾਗਮਾਂ 'ਚ ਜਾ ਰਹੇ ਨੇ, ਪਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੋਕ ਬਹੁਤ ਧਿਆਨ ਨਾਲ ਸੁਣ ਰਹੇ ਨੇ ਉਹਨਾਂ ਦੀਆਂ ਗੱਲਾਂ ਨੂੰ। ਤੇ ਅਗਰ ਗਿਆਨੀ ਹਰਪ੍ਰੀਤ ਸਿੰਘ ਪੋਲੀਟੀਕਲ ਤੌਰ ਤੇ ਸਰਗਰਮ ਹੋ ਗਏ ਤੇ ਗਿਆਨੀ ਹਰਪ੍ਰੀਤ ਸਿੰਘ ਇੱਕ ਵੱਡੇ ਅਕਾਲੀ ਆਗੂ ਦੇ ਤੌਰ ਤੇ ਉੱਭਰਨਗੇ। ਹਜੇ ਇਹਦਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਰਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਹੜਾ ਹੋਏਗਾ, ਕੀ ਜਿਹਦੀ ਭਰਤੀ ਪ੍ਰਕਿਰਿਆ ਜਾਰੀ ਹੈ, ਜਿਹਦਾ ਪ੍ਰਧਾਨ ਇੱਕ ਫਰਵਰੀ ਨੂੰ ਚੁਣ ਲਿਆ ਜਾਣਾ ਹੈ, ਕੀ ਅਕਾਲ ਤਖਤ ਸਾਹਿਬ ਉਸ ਪ੍ਰਧਾਨ ਨੂੰ ਪ੍ਰਵਾਨਗੀ ਦੇਵੇਗਾ, ਉਸ ਮੈਂਬਰਸ਼ਿਪ ਨੂੰ ਪ੍ਰਵਾਨਗੀ ਦੇਵੇਗਾ, ਉਹੀ ਸ਼੍ਰੋਮਣੀ ਅਕਾਲੀ ਦਲ ਹੋਏਗਾ, ਜਾਂ ਸੱਤ ਮੈਂਬਰੀ ਕਮੇਟੀ ਦੀ ਭਰਤੀ ਨਾਲ ਬਣਨ ਵਾਲਾ ਦਲ ਅਗਰ ਅਜਿਹਾ ਹੁੰਦਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੋਏਗਾ। ਸੋ ਇਸ ਕਰਕੇ ਨਵਾਂ ਅਕਾਲੀ ਦਲ ਵੀ ਬਣ ਸਕਦਾ। ਕੋਈ ਸੁਧਾਰ ਲਹਿਰ ਵਾਲੇ ਲੀਡਰ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਗੇ ਲਾ ਕੇ ਨਵਾਂ ਅਕਾਲੀ ਦਲ ਵੀ ਬਣਾ ਸਕਦੇ ਨੇ, ਔਰ ਇਹ ਵੀ ਹੋ ਸਕਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਸੁਧਾਰ ਲਹਿਰ ਵਾਲੇ ਅਕਾਲੀ ਦਲ ਨੂੰ ਵੀ ਸਿੰਘ ਸਾਹਿਬ ਸਰਪ੍ਰਸਤੀ ਦੇ ਦੇਣ, ਇਹ ਵੀ ਗੱਲ ਹੋ ਸਕਦੀ ਹੈ। ਸੋ ਦੇਖੋ, ਇਹ ਤਾਂ ਜਥੇਦਾਰ ਸਾਹਿਬਾਨਾਂ ਦੇ ਉੱਤੇ ਹੈ, ਪੰਜ ਸਿੰਘ ਸਾਹਿਬਾਨ ਕੀ ਫੈਸਲੇ ਕਰਦੇ ਨੇ। ਪਰ ਗਿਆਨੀ ਹਰਪ੍ਰੀਤ ਸਿੰਘ ਮੈਨੂੰ ਪੰਜਾਬ ਦੀ ਸਿਆਸਤ 'ਚ ਧਰੁਵ ਤਾਰੇ ਦੀ ਤਰ੍ਹਾਂ ਚਮਕਦੇ ਨਜ਼ਰ ਆਉਣ ਲੱਗ ਗਏ। ਸੰਗਤ ਦੇ ਵਿੱਚ ਸੰਗਤ ਉਹਨਾਂ ਤੇ ਭਰੋਸਾ ਵੀ ਕਰ ਰਹੀ ਹੈ, ਪਰ ਗਿਆਨੀ ਹਰਪ੍ਰੀਤ ਸਿੰਘ ਸਰਗਰਮ ਵੀ ਬਹੁਤ ਨੇ। ਸੋ ਗਿਆਨੀ ਹਰਪ੍ਰੀਤ ਸਿੰਘ ਭਵਿੱਖ ਦੀ ਪੰਥਕ ਸਿਆਸਤ ਨੂੰ ਔਰ ਰਾਜਨੀਤੀ ਨੂੰ ਕੇਂਦਰਿਤ ਕਰ ਸਕਦੇ ਨੇ, ਪੰਥਕ ਸਿਆਸਤ ਨੂੰ ਮੈਂ ਕਹਿ ਰਿਹਾ। ਸੋ ਉਹ ਵੱਡੇ ਲੀਡਰ ਦੇ ਤੌਰ ਤੇ ਉੱਭਰ ਸਕਦੇ ਨੇ ਆਉਂਦੇ ਦਿਨਾਂ 'ਚ।
ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਮਰਥ ਹੈ, ਅਗਰ ਅਸਹਿਮਤ ਹੈ, ਤੇ ਉਹ ਸਾਨੂੰ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਿਲਕੁਲ ਧੰਨਵਾਦ ਜੀ। ਔਰ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਜਿਹੜੇ ਧੜੇ ਨੇ ਜਾਂ ਵੱਖ-ਵੱਖ ਆਗੂ ਨੇ ਜਾਂ ਭਰਤੀ ਪ੍ਰਕਿਰਿਆ ਨਾਲ ਜੁੜੇ ਲੋਕ ਨੇ, ਉਹ ਵੀ ਆਪਣਾ ਕੋਈ ਪੱਖ ਸਾਂਝਾ ਕਰਨ ਤੇ ਉਹ ਆਪਣੀ ਵੀਡੀਓ ਬਣਾ ਕੇ ਵੀ ਸਾਨੂੰ ਭੇਜ ਸਕਦੇ ਨੇ। ਅਸੀਂ ਉਹਨਾਂ ਦੀ ਪੂਰੀ ਦੀ ਪੂਰੀ ਵੀਡੀਓ ਵੀ ਇਸ ਵੀਡੀਓ ਇਸ ਆਪਣੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਕਰ ਲਵਾਂਗੇ ਉਹਨਾਂ ਦੇ ਪੱਖ ਦੇ ਤੌਰ ਤੇ। ਸੋ ਹਰ ਕਿਸੇ ਦੇ ਪੱਖ ਦਾ ਸਵਾਗਤ ਹੈ। ਬਹੁਤ ਧੰਨਵਾਦ ਸੰਦੀਪ ਜੀ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।